ਕਈ ਬਾਬਿਆਂ ਕੋਲ ਜਾ ਕੇ, ਬਾਬਾ ਜੀ ਮੇਰਾ ਗੋਡਾ, ਬਾਬੇ ਨੂੰ ਤਾਂ ਲੋਕੀ ਵੀਲ ਚੇਅਰ ਤੇ ਲਈ ਫਿਰਦੇ ਆ। ਤੁਹਾਨੂੰ ਪਤਾ ਨਾ, ਇੱਕ ਬਾਬੇ ਨੂੰ ਵੀਲ ਚੇਅਰ ਤੇ ਲਈ ਫਿਰਦੇ। ਉਹ ਮਹਾਰਾਜ ਦੀ ਕੁਰਸੀ ਹਜ਼ੂਰੀ 'ਚ ਕੁਰਸੀ ਡਾਹ ਕੇ ਬੈਠਾ, ਉਹਨੂੰ ਹੁਣ ਸਪਸ਼ਟੀਕਰਨ ਦੇਣੇ ਪੈ ਰਹੇ ਆ। ਜਾਂ ਕਈ ਪ੍ਰਚਾਰਕ ਕੁਰਸੀਆਂ ਦਾ ਰੱਟਾ ਪਾਉਣਗੇ ਵੀ ਗੁਰਦੁਆਰੇ ਉਧਰ ਨੂੰ ਮੂੰਹ ਕਰੋ ਹਾਂ, ਕਿਸੇ ਬਾਬੇ ਬਾਰੇ, ਤੁਹਾਡੀ ਬਾਬੇ ਬਾਰੇ ਸਟੇਟਮੈਂਟ ਨਹੀਂ ਆਈ ਤੁਹਾਡੀ ਕਿ ਮਹਾਰਾਜ ਦੀ ਹਜ਼ੂਰੀ 'ਚ ਬਾਬੇ ਕੁਰਸੀਆਂ ਡਾਹ ਕੇ ਬੈਠੇ ਆ। ਕਿਸੇ ਰਾਗੀ ਪ੍ਰਚਾਰਕ ਦੀ ਸਟੇਟਮੈਂਟ ਆਈ? ਬਰਾਬਰ ਕੁਰਸੀ ਡਾਹੀ ਉਹਨੇ ਮਹਾਰਾਜ ਦੀ ਹਜ਼ੂਰੀ 'ਚ। ਅੱਛਾ, ਜੇ ਮਾਤੜ ਬੰਦੇ ਦੀ ਕੋਈ ਲੱਤ ਬਾਂਹ ਦੁਖਦੀ, ਵਿਚਾਰਾ ਕਿਤੇ ਕੋਈ ਲੱਤ ਦੁਖਦੀ, ਕੁਰਸੀ ਡਾਹ ਕੇ ਬਹਿ ਗਿਆ ਤੇ ਪਿੱਟ ਸਿਆਪਾ। ਤੇ ਬਾਬਾ ਬੈਠੇ ਕੁਰਸੀ ਤੇ, ਉਹ ਵੀ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਲਾਗੇ। ਕਿਸੇ ਨੇ ਨਹੀਂ ਬੋਲਣਾ। ਕਿਸੇ ਰਾਗੀ ਢਾਡੀ ਪ੍ਰਚਾਰਕ ਨੇ ਉਧਰ ਦਾ ਬਿਆਨ ਬੋਲੋ ਜੀ, ਕਿਉਂਕਿ ਪ੍ਰੋਗਰਾਮ ਨਹੀਂ ਆਉਣੇ ਮੁੜ ਕੇ। ਤੇ ਮੈਂ ਇਹਨਾਂ ਸਾਧਾਂ ਦੀਆਂ ਬਰਸੀਆਂ ਤੇ ਜਾਂਦਾ ਨਹੀਂ, ਇਸ ਕਰਕੇ ਮੈਨੂੰ ਇਹਨਾਂ ਗੱਲਾਂ ਦੀ ਪਰਵਾਹ ਕੋਈ ਨਹੀਂ।